ਯੂਕੇ ਨੇ ਹਾਲੇ ਵੀ ਆਪਣੀ ਅ, ਵੀਹ ਦਸੰਬਰ ਤੱਕ ਐਪਲੀਕੇਸ਼ਨਸ ਦੀ ਡੈਡਲਾਈਨ ਆ, ਜਿਹੜੇ ਬੱਚੇ ਯੂਕੇ ਦੇ ਵਿੱਚ ਜਨਵਰੀ Intake 'ਚ ਜਾਣਾ ਚਾਹੁੰਦੇ ਹੋ। ਸੋ ਗ੍ਰੀਨਿਚ ਯੂਨੀਵਰਸਿਟੀ ਹੈ, ਤੁਹਾਡੀਆਂ ਐਪਲੀਕੇਸ਼ਨ ਹਾਲੇ ਵੀ ਐਕਸੈਪਟ ਕਰ ਰਹੀ ਹੈ। ਸੋ ਵੀਹ ਦਸੰਬਰ ਤੱਕ ਤੁਸੀਂ ਆਪਣੀ ਐਪਲੀਕੇਸ਼ਨਸ ਲਾ ਸਕਦੇ ਹੋ। ਬਟ ਯੂਕੇ the benchmark ਛੇ ਔਰ ਅ, ਘੱਟੋ ਘੱਟ ਸਾਢੇ ਪੰਜ। ਕੈਨੇਡਾ ਵਿੱਚ ਤੁਹਾਡੇ ਕੋਲ ਓਵਰਆਲ ਛੇ ਹੋਣ, ਇੰਨਾ ਹੀ ਕਾਫੀ ਹੈ। ਸੋ ਯੂਕੇ ਦੇ ਵਿੱਚ ਅੱਜ ਵੀ ਤੁਹਾਡੇ ਕੋਲ ਕੈਨੇਡਾ ਦਾ ਵਾਂਗੂ ਓਵਰਆਲ ਛੇ ਤੇ ਸਾਢੇ ਪੰਜ ਤੋਂ ਥੱਲੇ ਤੁਸੀਂ ਯੂਕੇ 'ਚ ਨਹੀਂ ਜਾ ਸਕਦੇ, ਪਰ ਅੱਜ ਕੈਨੇਡਾ 'ਚ ਜਾ ਸਕਦੇ ਹੋ। ਤੀਸਰੀ ਇੱਕ ਰਿਕਾਰਡ ਵਾਲੀ ਖਬਰ ਹੈ ਕਿ ਅ, ਅਮਰੀਕਾ ਦੀ ਅ, ਜਿਹੜੀ ਅ, ਧਰਤੀ ਤੋਂ, ਅਮਰੀਕਾ ਦੀ ਐਮਬੈਸੀ ਤੋਂ ਜਾਂ you- a, Mumbai embassy ਜਿਹੜੀ ਅਮਰੀਕਾ ਦੀ, ਉਤੋਂ ਅਨਾਉਂਸਮੈਂਟ ਹੋਈ ਹੈ ਜਾਂ ਉਤੋਂ ਖਬਰ ਆਈ ਹੈ ਕਿ ਯੂ ਐਸ ਏ ਨੇ ਇੰਡੀਅਨਸ ਨੂੰ ਵੀਜ਼ਾ ਦੇਣ ਦਾ ਮੁਕਾਬ ਇਸ ਵਰੇ ਦੇ ਵਿੱਚ ਬਾਰਾਂ ਲੱਖ ਵੀਜ਼ਾ ਦਾ ਕੀਤਾ ਹੈ। ਸੋ ਅਸੀਂ ਅਨਾਉਂਸ ਕੀਤਾ ਸੀਗਾ ਕਿ ਇੱਕ ਮਿਲੀਅਨ ਵੀਜ਼ਾ ਦਾ ਟਾਰਗੇਟ ਇੰਡੀਆ ਪੂਰਾ ਕਰੇਗਾ ਔਰ ਲਗਭਗ ਹਰ ਮਹੀਨੇ ਇੱਕ ਲੱਖ ਵੀਜ਼ਾ ਮਿਲੇਗਾ। ਸੋ ਉਸੇ ਚੀਜ਼ ਦੀ ਪੁਸ਼ਟੀ ਹੁੰਦੀ ਹੋਈ ਦਿਸੀ ਹੈ। ਸੋ ਅਮਰੀਕਾ ਨੇ ਹਰ ਮਹੀਨੇ ਇੱਕ ਲੱਖ ਵੀਜ਼ਾ ਦਿੱਤਾ ਹੈ ਜਾਂ ਓਵਰਆਲ ਇੱਕ ਸਾਲ ਦੇ ਵਿੱਚ ਬਾਰਾਂ ਲੱਖ ਵੀਜ਼ਿਆਂ ਦਾ ਟੀਚਾ ਜਿਹੜਾ ਅਮਰੀਕਾ ਨੇ ਹਾਸਲ ਕੀਤਾ ਔਰ ਇਹ ਕੋਟਾ ਕੰਟੀਨਿਊ ਆ, ਇਹ ਕੋਟਾ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਸੋ ਅਮਰੀਕਾ ਲਈ ਆਪਣੀ ਐਪਲੀਕੇਸ਼ਨਸ ਲਾਉਣੀਆਂ ਚਾਹੁੰਦੇ ਹੋ, ਤੁਹਾਨੂੰ ਬਹੁਤ ਸਾਰੀਆਂ ਸਪਾਂਸਰਸ ਨਹੀਂ, ਬਹੁਤ ਸਾਰੇ ਕਾਗਜ਼ਾਂ ਦੀ ਲੋੜ ਨਹੀਂ, ਤੁਹਾਨੂੰ ਸੀਏ ਰਿਪੋਰਟਾਂ, ਵੈਲਿਊਏਸ਼ਨਸ, ਨੋਟਰੀ, ਟਰਾਂਸਲੇਸ਼ਨਸ, ਇਹ ਸਭ ਕਾਗਜ਼ ਕਰਾਉਣ ਦੀ ਲੋੜ ਨਹੀਂ ਹੁੰਦੀ। ਹਾਂ, ਕੁਝ ਨੁਕਤੇ ਨੇ ਜਿਨ੍ਹਾਂ ਦੇ ਨਾਲ ਵੀਜ਼ਾ ਹਾਸਲ ਕੀਤਾ ਜਾ ਸਕਦਾ। ਸੋ ਟੂਰਿਸਟ ਵੀਜ਼ਾ ਇਸ ਸਾਲ ਬਹੁਤ ਅਮਰੀਕਾ ਨੇ ਗ੍ਰਾਂਟ ਕੀਤੇ। ਤੁਸੀਂ ਆਪਣਾ ਦਸ ਸਾਲ ਦਾ ਵੀਜ਼ਾ ਲੈ ਸਕਦੇ ਹੋ, ਉਹ ਵੀ ਅੰਬੈਸੀ ਵੀਜ਼ਾ ਅਫਸਰ ਨਾਲ ਕੁਝ ਗੱਲਾਂ ਕਰਕੇ, ਪੰਜਾਬੀ ਦੇ ਵਿੱਚ ਗੱਲਾਂ ਕਰਕੇ। ਇਸੇ ਤਰੀਕੇ ਨਾਲ ਜਿਹੜੇ ਸਟੂਡੈਂਟਸ ਨੇ ਅਮਰੀਕਾ ਜਾਣ ਵਾਲੇ, ਉਹ ਅਗਰ ਅੰਗਰੇਜ਼ੀ ਬੋਲ ਸਕਦੇ ਨੇ ਤੇ ਉਹਨਾਂ ਦਾ ਵੀ ਵੀਜ਼ਾ ਬੜੇ ਆਰਾਮ ਨਾਲ ਲਿਆ ਜਾ ਸਕਦਾ। ਔਰ Royal Travels ਤੋਂ ਮੈਂ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ, ਤੁਸੀਂ ਅੰਬੈਸੀ ਜਾਓਗੇ, ਤੁਹਾਨੂੰ ਤਰੀਕਾਂ ਫ੍ਰੀ ਦੇ ਵਿੱਚ ਮਿਲਣਗੀਆਂ, ਅਪਾਇੰਟਮੈਂਟਸ ਦੇ ਕੋਈ ਪੈਸੇ ਨਹੀਂ ਹੁੰਦੇ। ਅਗਰ ਕੋਈ ਤੁਹਾਡੇ ਏਜੰਟ ਤੁਹਾਡੇ ਕੋਲ ਪੈਸੇ ਚਾਰਜ ਕਰ ਰਿਹਾ ਤਾਂ ਤੁਸੀਂ ਏਜੰਟ ਬਦਲ ਦਿਓ। ਹਾਂ, ਅਪਾਇੰਟਮੈਂਟਸ ਟੋਟਲੀ ਫ੍ਰੀ ਨੇ, ਕੋਈ ਸਰਵਿਸ ਫੀਸ ਲੈ ਰਿਹਾ ਉਹ ਅਸੀਂ ਮੰਨਣ ਯੋਗ ਆ, ਪਰ ਤੁਸੀਂ ਅੰਬੈਸੀ ਜਾਓਗੇ, ਹਰ ਇੱਕ ਸਵਾਲ ਜੋ ਤੁਹਾਡੇ ਕੋਲ ਪੁੱਛਿਆ ਜਾਣਾ ਮੇਰੀ ਜ਼ਿੰਮੇਵਾਰੀ ਹੈ, ਤੁਹਾਨੂੰ ਪਹਿਲਾਂ ਤੋਂ ਪਤਾ ਹੋਊਗਾ, ਔਰ ਹਰ ਇੱਕ ਜਵਾਬ ਜੋ ਤੁਸੀਂ ਦੇਣਾ ਉਹ ਵੀ ਮੇਰੀ ਗਾਰੰਟੀ ਹੈ, ਤੁਹਾਨੂੰ ਪਹਿਲਾਂ ਤੋਂ ਪਤਾ ਹੋਊਗਾ। ਇੱਕ ਅੱਖਰ ਵੀ ਆਊਟ ਆਫ ਸਿਲੇਬਸ ਤੁਹਾਡੇ ਲਈ ਅੰਬੈਸੀ ਆ ਨਹੀਂ ਸਕਦਾ, ਇੰਨਾ ਜ਼ਬਰਦਸਤ ਸਾਡਾ ਹੋਮਵਰਕ ਆ। ਸੋ ਦੋਸਤੋ, ਤੁਹਾਡੀਆਂ ਕਾਲਸ ਲਗਾਤਾਰ ਵੱਜ ਰਹੀਆਂ ਨੇ, ਕਾਲਸ ਦਾ ਅਸੀਂ ਜਵਾਬ ਦੇਣਾ ਚਾਲੂ ਕਰ ਰਹੇ ਹਾਂ ਜੀ। ਕਾਲਸ ਤੁਸੀਂ ਸਾਨੂੰ ਲਗਾਤਾਰ ਕਰ ਸਕਦੇ ਹੋ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ। ਸ਼ੋਅ ਤੋਂ ਬਾਅਦ ਵੀ ਤੁਸੀਂ ਕਾਲਸ ਜ਼ਰੂਰ ਜਾਰੀ ਰੱਖ ਸਕਦੇ ਹੋ। ਤੁਹਾਡੇ ਅਸੀਂ ਸਾਰਾ ਦਿਨ ਕਾਲਸ ਦੇ ਦੁਆਲੇ ਹਾਂ, ਅਸੀਂ ਸਾਰੀਆਂ ਕਾਲਸ ਨੂੰ ਜਵਾਬ ਦੇਵਾਂਗੇ ਔਰ ਅੱਜ ਤੋਂ ਬਾਅਦ ਵੀ ਤੁਹਾਡੀਆਂ ਕਾਲਸ ਆਉਂਦੀਆਂ ਉਹਨਾਂ ਨੂੰ ਵੀ ਜ਼ਰੂਰ ਜਵਾਬ ਦੇਵਾਂਗੇ।
ਹੈਲੋ ਸਰ, ਸਤਿ ਸ਼੍ਰੀ ਅਕਾਲ। ਸਚਿਨ ਗੱਲ ਕਰ ਰਿਹਾ ਸਰ ਫਗਵਾੜੇ ਤੋਂ।
ਹਾਂਜੀ ਸਚਿਨ ਜੀ, ਹੁਕਮ ਕਰੋ, ਕੀ ਜਾਣਕਾਰੀ ਚਾਹੀਦੀ ਹੈ?
ਸਰ, ਮੈਂ ਯੂ ਐਸ ਏ ਦੇ StudyVisa ਬਾਰੇ ਪੁੱਛਣਾ ਸੀਗਾ ਕਿ ਮੇਰੀ ਪ੍ਰੋਫਾਈਲ ਸਰ ਇੱਦਾਂ ਕਿ ਮੈਂ ਪਲੱਸ ਟੂ ਕੰਪਲੀਟ ਕੀਤੀ ਹੈ ਸਰ ਇਸੇ ਸਾਲ।
ਓਕੇ ਸਚਿਨ, ਜੀ ਜੀ, ਤੁਸੀਂ ਦੋ ਹਜ਼ਾਰ ਤੇਈ ਦੇ ਵਿੱਚ ਪਲੱਸ ਟੂ ਕੀਤੀ ਆ, ਤੁਹਾਡੀ ਇੰਗਲਿਸ਼ ਮੀਡੀਅਮ ਜੇ ਸੀਗੀ ਜਾਂ ਕਮਿਊਨੀਕੇਸ਼ਨ ਤਰੀਕਾ ਕੀ ਸੀ ਤੁਹਾਡੇ, ਲੈਂਗੁਏਜ ਕੀ ਹੈ ਉੱਥੇ?
ਤੇ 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 ਸਰ ਲੱਗ ਸਕਦਾ? ਸਰ, ਆਇਲਟਸ ਨਹੀਂ ਮੈਂ ਸਰ ਹਲੇ ਕੀਤੀ ਹੈਗੀ, ਬਟ ਮੇਰੀ ਇੰਗਲਿਸ਼ ਉਹਦਾ ਵਧੀਆ ਆ ਤੇ ਮੇਰਾ ਲੱਗ ਸਕਦਾ ਵੈਸੇ ਇੱਦਾਂ?
ਬਿਲਕੁਲ ਬਿਲਕੁਲ। ਸੋ ਯੂ ਐਸ ਲਈ ਤੁਹਾਨੂੰ ਆਈਲਟਸ, ਪੀਟੀਈ, ਡੂਓਲਿੰਗੋ, ਟੋਫਲ ਕਿਸੇ ਕਿਸਮ ਦੀ ਲੋੜ ਨਹੀਂ ਹੈਗੀ, ਬਟ ਅੰਗਰੇਜ਼ੀ ਤੋਂ ਬਿਨਾਂ ਨਹੀਂ ਸਰਦਾ, ਇਹ ਗੱਲ ਪੱਕੀ ਹੈ ਜੇ ਅਗਰ ਸਟੂਡੈਂਟਸ ਨੇ ਜਾਣਾ ਹੈ।
ਓਕੇ,
ਸੋ ਤੁਸੀਂ ਅੰਗਰੇਜ਼ੀ 'ਚ ਅਗਰ ਗੱਲਬਾਤ ਕਰ ਸਕਦੇ ਹੋ ਇੰਟਰਵਿਊ ਦੇ ਵਿੱਚ ਵੀਜ਼ਾ ਆਫੀਸਰ ਦੇ ਨਾਲ, ਤੇ ਇਹ ਵੀਜ਼ਾ ਲੈਣਾ ਬਹੁਤ ਆਸਾਨ ਹੈ। ਔਰ ਤੁਸੀਂ ਰੀਸੈਂਟ ਕੀਤਾ ਹੋਇਆ, ਤੁਹਾਨੂੰ ਕੋਈ ਜ਼ਿਆਦਾ ਪਰੇਸ਼ਾਨੀ ਵੀ ਨਹੀਂ ਹੋਣੀ। ਬੈਚਲਰਸ ਡਿਗਰੀ ਵਿੱਚ ਜਾਓਗੇ, ਯੂਨੀਵਰਸਿਟੀ ਜਾਓਗੇ, ਪੰਜ ਸਾਲ ਦਾ ਵੀਜ਼ਾ ਹੋਊਗਾ। ਹੋਰ ਜਾਣਕਾਰੀ ਕੀ ਚਾਹੀਦੀ, ਦੱਸੋ ਮੈਨੂੰ।
ਠੀਕ ਹੈ ਸਰ। ਤੇ ਸਰ ਇਹਦਾ ਕਿੰਨਾ ਕੁ ਟਾਈਮ ਦਾ ਪ੍ਰੋਸੈਸ ਟਾਈਮ ਰਹੇਗਾ?
ਸਾਡੇ ਕੋਲ ਮਾਰਚ Intake ਹੈ। ਅੱਜ ਅਸੀਂ ਮਾਰਚ ਦੀਆਂ ਐਪਲੀਕੇਸ਼ਨ ਨੂੰ ਪ੍ਰੋਸੈਸ ਕਰ ਰਹੇ ਹਾਂ। ਅੰਬੈਸੀ ਤੋਂ ਅਸੀਂ ਲਗਾਤਾਰ ਅਪਾਇੰਟਮੈਂਟਸ ਲੈਂਦੇ ਹਾਂ ਔਰ ਜਿਹੜੀਆਂ ਅਪਾਇੰਟਮੈਂਟਸ ਤੁਹਾਨੂੰ ਮਿਲਦੀਆਂ ਨੇ, ਉਹ ਲਗਭਗ ਇਹਦੇ ਆਸ-ਪਾਸ ਮਿਲਣ ਦੀ ਉਮੀਦ ਆ। ਔਰ ਅਗਰ ਤੁਹਾਡੀ ਅਪਾਇੰਟਮੈਂਟਸ ਲੇਟ ਵੀ ਹੁੰਦੀਆਂ ਨੇ, ਤਾਂ ਅਸੀਂ ਉਹਦੇ ਹਿਸਾਬ ਨਾਲ ਤੁਹਾਡੀ ਡੈਫਰਮੈਂਟ ਵੀ ਹੁੰਦੀ ਹੈ, ਉਹਦੇ ਵੀ ਕੋਈ ਚਾਰਜੇਸ ਨਹੀਂ ਹੁੰਦੇ।
ਓਕੇ ਓਕੇ, ਠੀਕ ਹੈ ਸਰ ਜੀ, thank you so much for the information.
ਹਾਂਜੀ, ਤੁਸੀਂ ਆਪਣੀ ਇੱਕ ਯੂਨੀਵਰਸਿਟੀ ਜਾਂ ਕਾਲਜ, ਸੌਰੀ, ਜਿੱਥੋਂ ਤੁਹਾਡਾ ਸਕੂਲ ਹੈ, ਉੱਥੋਂ ਲੈਟਰ ਆਫ ਰੈਕਮੈਂਡੇਸ਼ਨਸ ਲਓ ਦੋ ਔਰ ਤੁਸੀਂ ਮੈਨੂੰ ਆਫਿਸ ਆ ਕੇ ਮਿਲ ਸਕਦੇ ਹੋ।
Okay,
ਫਗਵਾੜੇ ਹੋ ਤੁਸੀਂ, ਜਲੰਧਰ ਆਫਿਸ ਆ ਸਕਦੇ ਹੋ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਸਰ, ਮੈਂ ਜਲੰਧਰ ਆ ਸਕਦਾ sir. Thank you sir.
ਹਾਂਜੀ, Okay ਜੀ, ਓਕੇ, ਸ਼ੁਕਰੀਆ ਜੀ ਕਾਲ ਕਰਨ ਲਈ।
Thank you.
ਸੋ ਇਹ ਦੋਸਤ ਸੀ ਫਗਵਾੜੇ ਤੋਂ ਔਰ ਤੁਸੀਂ ਜਲੰਧਰ ਆਫਿਸ ਆ ਸਕਦੇ ਹੋ, ਜਲੰਧਰ ਆਫਿਸ ਆ ਜਾਂ ਸੁਲਤਾਨਪੁਰ ਲੋਧੀ ਆਫਿਸ ਆ, ਤੁਸੀਂ ਦੋਨਾਂ ਦਫ਼ਤਰਾਂ ਦੇ ਵਿੱਚ ਦਰਸ਼ਨ ਦੇ ਸਕਦੇ ਹੋ। ਔਰ ਤੁਸੀਂ ਅਗਰ ਆਫਿਸ ਤੋਂ ਦੂਰ ਹੋ, ਕਿਸੇ ਲੋਕੇਸ਼ਨ ਤੇ ਨਹੀਂ ਵੀ ਆ ਸਕਦੇ, ਤੁਸੀਂ ਆਪਣੇ ਡਾਕੂਮੈਂਟ ਸਾਨੂੰ ਆਨਲਾਈਨ ਭੇਜ ਸਕਦੇ ਹੋ, ਅਸੀਂ ਆਨਲਾਈਨ ਹੀ ਤੁਹਾਡੀਆਂ ਐਪਲੀਕੇਸ਼ਨ ਸਾਰੀਆਂ ਪ੍ਰੋਸੈਸ ਕਰਾਂਗੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੈਲੋ।
ਹਾਂਜੀ, ਹੁਕਮ ਕਰੋ ਸਰ, ਕੀ ਜਾਣਕਾਰੀ ਚਾਹੀਦੀ?
ਹਾਂਜੀ ਸਰ, ਮੈਂ ਐਕਚੁਅਲੀ ਯੂਕੇ ਦਾ ਵਰਕ ਪਰਮਿਟ ਅਪਲਾਈ ਕਰਨਾ ਸੀਗਾ।
ਸਰ, ਕੀ ਉਮਰ ਹੈ ਤੁਹਾਡੀ ਔਰ ਕੀ ਪ੍ਰੋਫਾਈਲ ਹੈ ਤੁਹਾਡਾ, ਦੱਸੋਗੇ ਆਪਣੇ ਬਾਰੇ?
ਹਾਂਜੀ, ਮੇਰੀ ਐਕਚੁਅਲੀ ਉਮਰ ਹੈਗੀ ਟਵੰਟੀ ਸੈਵਨ ਇਅਰਸ ਆ ਮੇਰੀ, ਠੀਕ ਹੈ ਜੀ। ਮੈਂ ਪਲੱਸ ਟੂ ਕੀਤੀ ਹੋਈ ਹੈ, then ਉਸ ਤੋਂ ਬਾਅਦ ਮੈਂ ਆਈਲੈਟਸ ਕੀਤੀ ਹੋਈ ਆ, ਫਾਈਵ ਪੁਆਇੰਟ ਫਾਈਵ ਮੇਰੇ ਬੈਂਡ ਆ, ਨਾਟ ਲੈਸ ਦੈਨ ਫਾਈਵ।
ਇੱਥੇ ਖਿਆਲ ਰੱਖਣਾ, ਇੱਥੇ ਯੂਕੇ ਵੀ ਆਈ ਦੀ ਆਇਲਸ ਚਾਹੀਦੀ ਹੁੰਦੀ ਹੈ ਤੁਹਾਨੂੰ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਯੂਕੇ ਵੀ ਆਈਲੈਟਸ ਹੀ ਕੀਤੀ ਹੋਈ ਹੈ ਮੈਂ।
ਓਕੇ, ਠੀਕ ਹੈ।
ਫਾਈਵ ਪੁਆਇੰਟ ਫਾਈਵ ਬੈਂਡ ਨੇ ਮੇਰੇ।
ਔਰ ਪੋਸੀਬਲ ਹੈ ਤੁਹਾਡਾ ਤੁਹਾਨੂੰ EMPLOYER ਮਿਲ ਸਕਦਾ ਹੈ ਔਰ ਤੁਹਾਨੂੰ ਇਹ ਪੀਸੀਸੀ ਕਰਾਉਣੀ ਹੈ, ਮੈਡੀਕਲ ਕਰਾਉਣਾ ਹੈ। ਔਰ ਯੂਕੇ ਦੇ ਵਿੱਚ ਹਾਲੇ ਜਿਹੜੀਆਂ ਜਿਹੜੀਆਂ ਟੀਅਰ ਟੂ ਵੀਜ਼ਾ ਓਪਨ ਆ, ਉਹਦੇ 'ਚ ਕੋਈ ਪਰੇਸ਼ਾਨੀ ਨਹੀਂ ਹੈਗੀ।
ਹੂੰ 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 ਹੂੰ
ਕੁਝ ਰੂਲਸ ਬਦਲਣਗੇ, ਬਟ ਰੂਲਸ ਜਾ ਕੇ ਮਾਰਚ ਅਪ੍ਰੈਲ ਵਿੱਚ ਚੇਂਜ ਹੋਣਗੇ।
ਹੂੰ ਹੂੰ
ਹਾਲੇ ਤੱਕ ਇਹ ਵੀਜ਼ਾ ਇਸੇ ਤਰੀਕੇ ਨਾਲ ਕੰਟੀਨਿਊਸਲੀ ਚੱਲ ਰਿਹਾ ਹੈ।
ਓਕੇ, ਤੇ ਸਰ ਕਿੰਨੇ ਟਾਈਮ ਦਾ ਪ੍ਰੋਸੈਸ ਹੋ ਗਿਆ, ਕਿੰਨੇ ਟਾਈਮ ਦੇ ਵਿੱਚ ਮੈਨੂੰ ਵੀਜ਼ਾ ਮਿਲ ਜਾਊਗਾ?
ਇਹ ਲਗਭਗ ਇੱਕ ਮਹੀਨੇ ਦਾ ਸਮਾਂ ਆ ਜਿਹਦੇ 'ਚ ਤੁਹਾਡਾ A to Z ਸਾਰੀਆਂ ਐਪਲੀਕੇਸ਼ਨ ਦੀ ਜਿਹੜੀ ਚੀਜ਼ਾਂ ਮੁਕੰਮਲ ਹੋ ਸਕਦੀਆਂ ਨੇ। ਬਟ ਸਭ ਤੋਂ ਪਹਿਲਾਂ ਤੁਹਾਡਾ ਪ੍ਰੋਫਾਈਲ ਹੈ ਕਿ ਤੁਹਾਡਾ ਪ੍ਰੋਫਾਈਲ ਕਿਸ ਕੈਟਾਗਰੀ 'ਚ ਫਿੱਟ ਬੈਠਦਾ ਹੈ, ਸੋ ਉਹ ਵੇਖਣਾ ਬਹੁਤ ਜ਼ਰੂਰੀ ਹੁੰਦਾ ਹੈ।
ਹੂੰ ਹੂੰ ਠੀਕ ਹੈ ਸਰ, ਤੇ ਇਹਦੇ ਵਿੱਚ ਕਿੰਨੇ ਕੁ ਟਾਈਮ ਦਾ ਮਤਲਬ ਵੀਜ਼ਾ ਮਿਲ ਜਾਂਦਾ ਔਰ ਮਤਲਬ ਕੰਮ ਕਿੱਥੇ ਮਿਲੇਗਾ ਮੈਨੂੰ?
ਬੇਸਿਕਲੀ ਇਹ ਜਿਹੜੀਆਂ ਜੌਬਸ ਨੇ, ਉੱਥੋਂ ਯੂਕੇ ਦੀ ਸਰਕਾਰ ਨੇ ਅਲਾਓ ਕੀਤਾ ਹੈ ਕਿ ਤੁਸੀਂ ਜੌਬਸ ਅਪਲਾਈ ਕਰ ਸਕਦੇ ਹੋ। ਔਰ ਇਹਦੇ 'ਚ ਹੈਲਥ ਕੇਅਰ ਹੈ, ਇਹਦੇ ਵਿੱਚ I T ਆ, ਇਹਦੇ ਵਿੱਚ ਕੰਸਟਰਕਸ਼ਨ ਦੀਆਂ ਜੌਬਸ ਨੇ। ਬਟ ਅਸਲ ਦੇ ਵਿੱਚ ਇਹ ਸਾਰਾ ਕੋਈ ਤੁਹਾਡਾ ਪ੍ਰੋਫਾਈਲ ਸਿਲੈਕਸ਼ਨ ਤੋਂ ਬਾਅਦ ਪਤਾ ਲੱਗਦਾ ਹੈ ਤੁਹਾਨੂੰ।
ਹੂੰ ਹੂੰ
ਅਗਰ ਕੋਈ ਕੰਪਨੀ ਸਿਲੈਕਟ ਕਰਦੀ ਹੈ ਤੇ ਯੈਸ, ਡੈਫੀਨਿਟਲੀ ਤੁਸੀਂ ਆਪਣਾ ਕੇਸ ਪਰਸਿਊ ਕਰ ਸਕਦੇ ਹੋ।
ਹੂੰ ਹੂੰ ਓਕੇ, ਅਤੇ ਸਰ ਇੱਦਾਂ ਦਾ ਕੁਛ ਵੀ ਹੁੰਦਾ ਕਿ ਲਾਈਕ ਅਸੀਂ ਓਪਨ ਵਿੱਚ ਕੰਮ ਕਰ ਸਕਦੇ ਹਾਂ ਜਾਂ ਫਿਰ ਜਿੱਦਾਂ ਤੁਹਾਡੇ ਕੁਛ ਟਾਈ ਅਪ ਹੁੰਦੇ ਨੇ, ਉਸ ਅਕੋਰਡਿੰਗ ਵੀ ਕਰ ਸਕਦੇ ਹੋ?
ਆ ਨਹੀਂ, ਅਸੀਂ ਕੁਝ ਬਹੁਤ ਜ਼ਿਆਦਾ ਤੁਹਾਨੂੰ ਅਸਿਸਟ ਨਹੀਂ ਕਰ ਪਾਵਾਂਗੇ, ਬਟ ਆਬਵੀਅਸਲੀ ਤੁਹਾਨੂੰ ਖੁਦ ਨੂੰ ਜਾ ਕੇ ਤੁਹਾਡੀ ਕੰਪਨੀ ਨਾਲ ਟਰਮਸ ਕੰਡੀਸ਼ਨਸ ਨੇ, ਸੋ ਜਿੱਥੇ ਤੁਹਾਡੀ ਜੌਬ ਹੈ ਤੁਸੀਂ ਉਹੀ ਜੌਬ ਜਾ ਕੇ ਕਰੋਗੇ ਔਰ ਤੁਹਾਡਾ ਕੰਟਰੈਕਟ ਹੁੰਦਾ ਸਾਈਨ ਕੰਪਨੀ ਦੇ ਨਾਲ, ਜੋ ਜੌਬ ਦੀ ਨੇਚਰ ਹੈ ਤੁਸੀਂ ਉਸੇ ਦੇ ਵਿੱਚ ਹੀ ਲੱਗੋਗੇ।
Okay sir, okay sir, okay sir, thank you so much sir.
okay ਜੀ, ਸ਼ੁਕਰੀਆ, ਸ਼ੁਕਰੀਆ ਜੀ। ਸੋ ਦੋਸਤੋ, ਟੀਅਰ ਟੂ ਵੀਜ਼ਾਸ ਓਪਨ ਨੇ ਔਰ ਇਹਦੇ ਵਿੱਚ ਵੀ ਮਾਰਚ ਅਪ੍ਰੈਲ ਦੇ ਵਿੱਚ ਬਹੁਤ ਸਾਰੀਆਂ ਚੇਂਜਸ ਆਉਣ ਦੀ ਉਮੀਦ ਹੈ ਔਰ ਇਸ ਟਾਈਮ ਬਹੁਤ ਸਾਰੀਆਂ ਚੇਂਜਸ ਨੇ ਸਾਰੀਆਂ ਐਮਬੈਸੀਆਂ ਤੋਂ। ਨਵਾਂ ਸਾਲ ਸਭ ਦੇ ਨਾਲ ਇਸੇ ਤਰੀਕੇ ਨਾਲ ਹੀ ਚੱਲ ਰਿਹਾ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸਤ ਸ਼੍ਰੀ ਅਕਾਲ सर, मैं अ, दामिनी बात कर रही हूँ। मैं प्रिंसिपल हूँ एक स्कूल में जलंधर के।
ਜੀ ਮੈਮ। ਜੀ ਜੀ
अ, सर, मेरे को ना अपने लिए टूरिस्ट वीज़ा लगवाना था,
ਓਕੇ।
पर मेरा जो बैंक बैलेंस है बहुत ज़्यादा कम है। उसके लिए क्या मिनिमम रिक्वायरमेंट्स है, आप कुछ बता सकते हैं?
ਪ੍ਰਿੰਸੀਪਲਸ ਨੂੰ ਸੈਲਰੀ ਘੱਟ ਦਿੰਦੇ ਨੇ ਮੈਨੂੰ ਲੱਗਦਾ। ਖੈਰ ਖੈਰ ਅਹ, ਮੇਰਾ ਇਹ ਅਹ, ਠੀਕ ਹੈ, ਕੋਈ ਦਿੱਕਤ ਨਹੀਂ।
Sir, savings.
ਸੋ ਤੁਸੀਂ ਅਹ, ਕਿਹੜੇ ਕੰਟਰੀ ਜਾਣਾ ਚਾਹੁੰਦੇ ਹੋ, ਕਿਹੜੇ ਕੰਟਰੀ ਅਪਲਾਈ ਕਰਨਾ ਚਾਹੁੰਦੇ ਹੋ?
Canada, Canada sir, Canada.
Canada. Canada ਤੁਹਾਡਾ ਕੋਈ ਉੱਥੇ ਰਿਲੇਟਿਵ ਹੈ ਤੁਹਾਡੇ ਕੋਲ, ਕੋਈ ਰਿਸ਼ਤੇਦਾਰ, ਕੋਈ
हाँ जी।
ਕੋਈ ਰਿਸ਼ਤੇਦਾਰ ਤੁਹਾਡਾ ਕੈਨੇਡਾ ਰਹਿੰਦਾ ਜਾਂ ਤੁਸੀਂ ਵੈਸੇ ਹੀ ਕੈਨੇਡਾ ਜਾਣਾ ਚਾਹੁੰਦੇ ਹੋ?
हाँ, मुझे खुद से जाना है।
ਓਕੇ, ਕੋਈ ਦਿੱਕਤ ਨਹੀਂ ਮੈਮ। ਕੈਨੇਡਾ ਦੇ ਵਿੱਚ ਤੁਹਾਡੇ ਕੋਲ ਆਲ ਵੀ ਨੀਡ is ਕਿ ਤੁਹਾਨੂੰ ਸਾਨੂੰ ਤੁਹਾਡੇ EMPLOYER ਕੋਲੋਂ ਇੱਕ ਲੀਵ ਚਾਹੀਦੀ ਹੁੰਦੀ ਹੈ, ਛੁੱਟੀ ਚਾਹੀਦੀ ਹੁੰਦੀ ਹੈ। ਉਹ ਵੀ ਸਬਜੈਕਟ ਟੂ ਵੀਜ਼ਾ ਕੀਤੀ ਜਾ ਸਕਦੀ ਹੈ ਕਿ ਅਗਰ ਤੁਹਾਡਾ ਵੀਜ਼ਾ ਆਏਗਾ ਤਾਂ ਤਾਂ ਤੁਸੀਂ ਛੁੱਟੀ ਦੀ ਅਰਜ਼ੀ ਲੈ ਸਕਦੇ ਹੋ।
हाँ जी।
ਔਰ
ओके, तो सर कितना मिनिमम टाइम में आप अवेलेबल करवा सकते हैं मेरा वीज़ा?
ਮੈਂ ਹਾਰਡਲੀ ਇਹ ਇੱਕ ਮਹੀਨੇ ਦਾ ਪ੍ਰੋਸੈਸ ਆ, ਟੋਟਲ ਤਿੰਨ ਟੂ ਚਾਰ ਵੀਕਸ ਦਾ ਪ੍ਰੋਸੈਸ ਆ ਇਹਦੇ ਵਿੱਚ। ਬਟ ਉਸ ਤੋਂ ਪਹਿਲਾਂ ਇੱਕ ਸਾਡੀ ਜੌਬ ਹੈ ਜਿਹੜੀ ਕਿ ਸਾਡੀ ਬੜੀ ਜ਼ਿੰਮੇਵਾਰੀ ਹੈ ਕਿ ਅਸੀਂ ਤੁਹਾਡਾ ਕੇਸ ਤਾਂ ਪਾਵਾਂਗੇ ਜੇਕਰ ਸਾਨੂੰ ਐਲੀਜੀਬਲ ਲੱਗਦਾ ਹੈ। ਸੋ ਮੇਰੀ ਇੱਕ ਪਰਸਨਲ ਰਿਕੁਐਸਟ ਆ ਕਿ ਤੁਹਾਨੂੰ ਅ, ਵੈਸੇ ਅਸੀਂ ਨਹੀਂ ਕਹਿੰਦੇ ਤੁਸੀਂ ਸਾਡੇ ਆਫਿਸ ਆਓ ਆਪਣੀਆਂ ਇਨਕੁਆਇਰੀਜ਼ ਲਈ, ਤੁਸੀਂ ਸਾਡੇ ਰਿਮੋਟਲੀ ਇਨਕੁਆਇਰੀਜ਼ ਫੋਨ ਤੋਂ ਕਰ ਸਕਦੇ ਹੋ। ਵਨਸ you are confirmed, ਤੁਸੀਂ ਉਸ ਤੋਂ ਬਾਅਦ ਆਫਿਸ ਆਓ। ਪਰ ਤੁਸੀਂ ਆਪਣੇ ਡਾਕੂਮੈਂਟ, ਆਪਣਾ ਪਾਸਪੋਰਟ, ਆਪਣੀ ਆਈਟੀਆਰ ਔਰ ਆਪਣੀ ਬੈਂਕ ਸਟੇਟਮੈਂਟ, ਤਿੰਨ ਚੀਜ਼ਾਂ ਸਾਨੂੰ ਪਹਿਲਾਂ ਭੇਜ ਦੇਣੀਆਂ ਹੈ।
हाँ जी।
ਅਸੀਂ ਰਿਵਿਊ ਕਰਾਂਗੇ, ਅਸੈਸ ਕਰਾਂਗੇ, ਐਲੀਜੀਬਲ ਹੋਏਗਾ ਤੁਹਾਨੂੰ ਤਾਂ ਦੱਸਾਂਗੇ, ਨਹੀਂ ਐਲੀਜੀਬਲ ਹੋਏਗਾ ਤਾਂ ਵੀ ਦੱਸਾਂਗੇ।
सर, मिनिमम बैंक बैलेंस की रिक्वायरमेंट क्या है?
ਮੈਮ, ਇਹਦੇ ਤਿੰਨ ਚਾਰ ਲੱਖ ਰੁਪਇਆ ਬਹੁਤ ਹੁੰਦਾ ਹੈ, ਕੋਈ ਜ਼ਿਆਦਾ ਨਹੀਂ ਪੈਸੇ ਚਾਹੀਦੇ। ਬਹੁਤ ਜ਼ਿਆਦੀਆਂ ਪ੍ਰਾਪਰਟੀਆਂ ਜਿਸ ਤਰੀਕੇ ਨਾਲ ਸਾਨੂੰ ਡਰਾਇਆ ਜਾਂਦਾ, ਇੰਨਾ ਕੁਝ ਨਹੀਂ ਚਾਹੀਦਾ ਹੁੰਦਾ। ਤੁਹਾਡੇ ਕੋਲ ਆਪਣੀ ਟ੍ਰਿਪ ਦੀ ਕਾਸਟ ਕਵਰ ਕਵਰ ਕਰਨ ਜੋਗੇ ਪੈਸੇ ਹੋਣ, ਤੁਸੀਂ America, Canada, England, Australia, Europe ਕਿਤੇ ਵੀ ਆਪਣੀ ਐਪਲੀਕੇਸ਼ਨ ਲਾ ਸਕਦੇ ਹੋ।
जी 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 ठीक है सर, अ, मैं अप्लाई करने के लिए आती हूँ फिर आपके पास।
ਔਰ ਔਰ ਸਾਡੀ ਐਕਸਪਰਟੀਜ਼ ਹੈ, ਸਾਡੀ Expertise ਹੈ, ਅਸੀਂ ਅਸੀਂ ਵੀਜ਼ਾ ਤੁਹਾਨੂੰ ਲੈ ਕੇ ਦਿੰਨੇ ਆ, ਅਦਰਵਾਈਜ਼ ਕੇਸਿਸ ਤੁਹਾਡੇ ਐਮਬੈਸੀ ਜਾਂਦੇ ਹੀ ਨਹੀਂ ਆ।
Thank you so much. Ji sir, minimum time आप जनवरी तक पॉसिबल है कि करवा सकते हैं?
ਬਿਲਕੁਲ ਮੈਮ, ਜਨਵਰੀ ਚ ਪੋਸੀਬਲ ਹੈ, ਬਿਲਕੁਲ ਪੋਸੀਬਲ ਹੈ।
Thank you so much sir.
Okay ma'am, ਸ਼ੁਕਰੀਆ ਜੀ।
ਸੋ ਦੋਸਤੋ, ਤੁਸੀਂ ਟੂਰਿਸਟ ਵੀਜ਼ਾਸ ਇਸ ਵਾਰੀ ਬਹੁਤ ਵਰੇ ਨੇ। ਸੋ ਅਮਰੀਕਾ ਨੇ ਵੀ ਰਿਕਾਰਡ ਤੋੜ ਵੀਜ਼ਾ ਦਿੱਤੇ, ਕੈਨੇਡਾ ਨੇ ਰਿਕਾਰਡ ਤੋੜ ਵੀਜ਼ਾ ਦਿੱਤਾ, ਇੰਗਲੈਂਡ ਦੇ ਵਿੱਚ ਵੀ ਸਾਢੇ ਸੱਤ ਲੱਖ ਐਪਲੀਕੈਂਟਸ ਚੱਲ ਗਏ ਨੇ। ਸੋ ਲਗਭਗ ਸਾਰੀ ਦੁਨੀਆ ਦੇ ਵਿੱਚ ਸਾਡਾ ਮੈਨ ਪਾਵਰ ਸਪਲਾਈ ਹੋ ਰਿਹਾ।
ਹੈਲੋ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹੁਕਮ ਕਰੋ ਮੈਮ, ਕੀ ਜਾਣਕਾਰੀ ਚਾਹੀਦੀ?
ਸਰ, ਮੈਂ ਕੈਨੇਡਾ ਦਾ StudyVisa ਅਪਲਾਈ ਕਰਨਾ ਹੈ। ਮੇਰੀ ਪਲੱਸ ਟੂ ਟਵੰਟੀ ਟੂ ਦੇ ਵਿੱਚ ਏਟੀ ਥ੍ਰੀ ਪਰਸੈਂਟ ਦੇ ਨਾਲ।
ਜੀ ਜੀ
ਆਈਲੈਟਸ ਸਕੋਰ ਮੇਰਾ ਛੇ ਹੈ, not less than five point five.
Very good, ਠੀਕ ਹੈ ਮੈਮ, ਬਹੁਤ ਅੱਛਾ ਹੈ। ਸੋ ਤੁਸੀਂ ਤੁਸੀਂ ਅਪਲਾਈ ਕਰ ਸਕਦੇ ਹੋ।
ਹਾਂਜੀ ਸਰ।
ਮਾਰਚ ਇਨਟੇਕ ਸਪੈਸ਼ਲੀ ਇੰਟਰੋਡਿਊਸ ਕੀਤੀ ਅਸੀਂ, ਜਿਹਦੇ ਵਿੱਚ ਕਿ ਜਨਵਰੀ ਔਰ ਮਾਰਚ ਦੋ ਇਨਟੇਕਸ ਨੇ, ਹਾਲੇ ਕਰੰਟ ਗੋਇੰਗ ਔਨ ਹੈ। ਔਨਗੋਇੰਗ ਐਪਲੀਕੇਸ਼ਨਸ ਜਿਹੜੀਆਂ ਲੱਗ ਰਹੀਆਂ ਨੇ, ਸੋ ਉਹ ਮਾਰਚ ਤੱਕ ਤੁਹਾਡੇ ਵੀਜ਼ਾ ਸਾਰਾ ਕੰਪਲੀਟ ਹੋ ਜਾਣਗੇ। ਮਾਰਚ ਇਨਟੇਕ ਤੁਸੀਂ ਚੱਲ ਜਾਓਗੇ, ਸਰਕਾਰੀ ਕਾਲਜ ਤੇ ਤੁਸੀਂ ਆਪਣਾ ਡਿਪਲੋਮਾ ਫਿਨਿਸ਼ ਕਰ ਪਾਓਗੇ, ਵਰਕ ਪਰਮਿਟ ਹਾਸਲ ਕਰ ਪਾਓਗੇ ਔਰ ਰਿਡਿਊਸਡ ਜੀ ਆਈ ਸੀ ਦੇ ਨਾਲ ਅਪਲਾਈ ਕਰ ਸਕਦੇ ਹੋ।
ਸਰ, ਮੈਂ ਸੁਣਿਆ ਸੀ, ਨਿਊਜ਼ ਸੁਣੀ ਸੀ ਕਿ ਜੀ ਆਈ ਸੀ ਡਬਲ ਹੋ ਰਹੀ ਹੈ। ਮੈਂ
ਹਾਂਜੀ, ਮੈਂ ਉਹੀ ਤੁਹਾਨੂੰ ਦੱਸਿਆ ਕਿ ਜਿਹੜੀ ਫੀਸ ਡਬਲ ਹੋਣ ਜਾ ਰਹੀ ਆ। ਸੋ ਮੈਂ ਤੁਹਾਡੇ ਸਵਾਲ ਤੋਂ ਪਹਿਲਾਂ ਤਾਂ ਜਵਾਬ ਦਿੱਤੇ ਕਿ because Canada ਦੀ ਅੱਜਕੱਲ ਸਭ ਤੋਂ ਵੱਧ ਕੁਐਰੀਜ਼ ਇਹੀ ਨੇ। ਸੋ ਬੱਚੇ ਇਸ ਟਾਈਮ ਜਾਣਾ ਚਾਹੁੰਦੇ ਨੇ ਕਿ ਜਿਹੜਾ ਪੈਸਾ ਇੱਕਦਮ ਬਜਟ ਘਰਦਿਆਂ ਦੇ ਉੱਪਰ ਪਰੇਸ਼ਾਨੀ ਵਾਲਾ ਵੱਧ ਗਿਆ ਆ, ਉਹ ਨਾ ਵਧੇ।
ਹਾਂਜੀ ਹਾਂਜੀ।
ਸੋ ਅਸੀਂ ਤੁਹਾਨੂੰ ਪੁਰਾਣੇ ਬਜਟ ਦੇ ਵਿੱਚ ਹੀ ਫਿੱਟ ਕਰਾਂਗੇ। ਜਿੰਨਾ ਤੁਹਾਡਾ ਖਰਚਾ ਪਹਿਲਾਂ ਲੱਗਦਾ ਆ, ਨਾਰਮਲ ਅਠਾਰਾਂ ਵੀਹ ਲੱਖ ਰੁਪਏ ਦੀ ਕਾਸਟ ਪਹਿਲਾਂ ਜਾਂਦੀ ਆ, ਅੱਜ ਵੀ ਤੁਸੀਂ ਸੇਮ ਕਾਸਟ ਦੇ ਉੱਪਰ ਜਾ ਸਕਦੇ ਹੋ।
ਠੀਕ ਹੈ।
ਔਰ ਤੁਸੀਂ ਅਗਰ ਚੂਜ਼ ਕਰੋਗੇ, ਇੰਨੇ ਹੀ ਪੈਸੇ ਤੁਸੀਂ ਵੀਜ਼ਾ ਤੋਂ ਬਾਅਦ ਪੇ ਕਰ ਸਕਦੇ ਹੋ। ਇਹ ਵੀ ਆਪਸ਼ਨ ਹੈਗੀ ਤੁਹਾਡੇ ਕੋਲ। ਐਮਬੈਸੀ ਫੀਸ ਤੱਕ ਤੁਹਾਨੂੰ ਭਰਨ ਦੀ ਲੋੜ ਨਹੀਂ ਹੈ।
ਠੀਕ ਹੈ ਸਰ, ਠੀਕ ਹੈ। ਤੇ ਫਿਰ ਮੈਂ ਪੁਰਾਣੀ ਜੀ ਆਈ ਸੀ ਤੇ ਜਾ ਸਕਦੀ ਹਾਂ?
ਬਿਲਕੁਲ ਜਾ ਸਕਦੇ ਹੋ। ਔਰ ਮੈਂ ਨੈਸ਼ਨਲ ਟੀਵੀ ਦੇ ਉੱਪਰ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕੋਈ ਵੀ ਪੈਨੀ ਪੇ ਨਹੀਂ ਕਰੋਗੇ। ਐਮਬੈਸੀ ਫੀਸ ਵੀ ਤੁਹਾਡੀ ਅਸੀਂ ਪੇ ਕਰਾਂਗੇ। ਵੀਜ਼ਾ ਆਊਗਾ ਤਾਂ ਤੁਸੀਂ ਪੈਸੇ ਪੇ ਕਰੋਗੇ ਔਰ ਤੁਹਾਡੇ ਕੋਲ ਵਰਕ ਪਰਮਿਟਸ ਵਾਲੇ ਕਾਲਜ ਹੋਣਗੇ।
ਠੀਕ ਹੈ ਸਰ, ਮੈਂ ਤੁਹਾਨੂੰ ਫਿਰ ਡਾਕੂਮੈਂਟ ਭੇਜ ਦਿੰਦੀ ਹਾਂ ਤੇ ਮੈਂ ਤੁਹਾਡੇ ਕੋਲ ਆਫਿਸ ਵੀ ਵਿਜ਼ਿਟ ਕਰ ਲੈਂਦੀ ਹਾਂ ਨਾਲ ਹੀ।
ਜੀ ਜੀ ਡਾਕੂਮੈਂਟ ਜ਼ਰੂਰ ਭੇਜੋ ਅਸੈਸਮੈਂਟ ਲਈ, ਤਾਂ ਕਿ ਅਸੀਂ ਅਸੀਂ ਕੋਈ ਵੀ ਇੱਕ ਮਿੰਟ ਵੀ ਗਵਾਉਣਾ ਨਹੀਂ ਚਾਹੁੰਦੇ। ਜਿਹੜੀਆਂ ਐਪਲੀਕੇਸ਼ਨ ਅੱਜ ਆਉਣਗੀਆਂ, ਉਹਨਾਂ ਦੀਆਂ ਆਫਰ ਅੱਜ ਦੇ ਅੱਜ ਹੀ ਅਪਲਾਈ ਹੋਣਗੀਆਂ ਔਰ ਇੱਕ ਦਿਨ ਚ ਆਫਰ ਆ ਜਾਂਦੀ ਹੈ ਨਾ, ਤੁਹਾਡੇ ਆਉਣ ਤੋਂ ਪਹਿਲਾਂ free of cost offer letter ਵੀ ਤੁਹਾਡੇ ਕੋਲ ਰੈਡੀ ਪਈ ਹੋਏਗੀ।
ਠੀਕ ਹੈ ਸਰ, ਠੀਕ ਹੈ। ਕੋਈ ਨਾ ਸਰ, ਮੈਂ ਡਾਕੂਮੈਂਟ ਭੇਜ ਦਿਆਂ, ਫਿਰ ਤੁਸੀਂ ਮੈਨੂੰ ਦੱਸ ਦਿਓ, ਮੈਂ ਵਿਜ਼ਿਟ ਕਰ ਲਾਂਗੀ ਆਫਿਸ।
ਬਹੁਤ ਸ਼ੁਕਰੀਆ ਮੈਮ ਕਾਲ ਕਰਨ ਲਈ, ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ।
ਸੋ ਸੋ ਕੈਨੇਡਾ ਦੇ ਵਿੱਚ ਤੁਹਾਨੂੰ ਲਾਹਾ ਲੈਣ ਵਾਲਾ ਸਮਾਂ ਆ। ਕੈਨੇਡਾ 'ਚ ਅਸੀਂ ਫਟਾਫਟ ਐਪਲੀਕੇਸ਼ਨਸ ਕੁਇਕਲੀ ਲਾਉਣਾ ਚਾਹੁੰਦੇ ਆ ਤਾਂ ਕਿ ਜਿਹੜਾ ਸਮੇਂ ਰਹਿੰਦੇ ਆ ਤੁਹਾਡੇ ਪੈਸੇ ਬਚਾਏ ਜ਼ਰੂਰ ਜਾ ਸਕਣ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ, ਮੈਂ ਨਕੋਦਰ ਤੋਂ ਗੱਲ ਕਰ ਰਿਹਾ ਸਰ।
ਹਾਂਜੀ, ਹੁਕਮ ਕਰੋ ਸਰ, ਕੀ ਜਾਣਕਾਰੀ ਚਾਹੀਦੀ ਹੈ?
ਸਰ, ਮੈਂ ਯੂਕੇ ਦਾ ਟੂਰਿਸਟ ਵੀਜ਼ਾ ਬਾਰੇ ਪੁੱਛਣਾ ਸੀਗਾ।
ਅਹ ਵੀਰ ਜੀ, ਆਪਣਾ ਪ੍ਰੋਫਾਈਲ ਦੱਸੋ।
ਸਰ, ਲਾਈਕ ਮੇਰਾ ਨਾ ਮੈਂ ਮੇਰਾ ਆਪਣਾ ਨਾ ਸਲੂਨ ਆ ਨਕੋਦਰ ਵਿੱਚ ਤੇ ਮੈਂ ਦੋ ਸਾਲ ਤੋਂ I T R we fill ਕਰ ਰਿਹਾ, ਤੇ ਕੀ ਮੈਂ ਜਾ ਸਕਦਾ ਸਰ?
ਓਕੇ ਓਕੇ, ਬਿਲਕੁਲ ਜਾ ਸਕਦੇ ਹੋ। ਪੂਰੀ ਦੁਨੀਆ ਇੱਕ ਐਸਾ ਐਸੀ ਜਗ੍ਹਾ ਆ ਕਿ ਬੰਦਾ ਹਰ ਥਾਂ ਉੱਡ ਕੇ ਜਾਣਾ ਚਾਹੁੰਦਾ ਆ, ਪਰ ਅੱਜ ਅਸੀਂ ਬੰਧਨਾਂ 'ਚ ਬੱਝ ਕੇ ਆਪੋ ਆਪਣੇ ਘਰਾਂ ਤੱਕ ਸੀਮਿਤ ਹੋ ਗਏ ਆ, ਬਟ ਅਸਲ 'ਚ ਸਾਡੀ ਫਿਤਰਤ ਪੂਰੀ ਦੁਨੀਆ 'ਚ ਘੁੰਮਣ ਫਿਰਨ ਦੀ ਹੈ ਔਰ ਇਹ ਅਸਲੀ ਐਜੂਕੇਸ਼ਨ ਆ।
ਠੀਕ ਹੈ। ਹਾਂਜੀ।
ਬਾਹਰ ਅਸੀਂ ਜਾਵਾਂਗੇ, ਐਜੂਕੇਸ਼ਨ ਦਾ ਵੀ ਕੰਮ ਕਰੇਗੀ ਔਰ ਤੁਸੀਂ ਜਾ ਸਕਦੇ ਹੋ। ਨਾ ਜਾਣ ਵਾਲਾ ਤਾਂ ਕੋਈ ਮਸਲਾ ਹੀ ਹੈ ਨਹੀਂ ਆ।
ਓਕੇ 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 ਸਰ, ਤੇ ਸਰ ਇਹਦਾ ਸਰ ਬੈਂਕ ਬੈਲੈਂਸ ਕਿੰਨਾ ਸ਼ੋ ਕਰਨਾ ਪਏਗਾ ਮੈਨੂੰ ਵੈਸੇ?
ਸਧਾਰਨ ਤੁਹਾਡੇ ਕੋਲ ਅਗਰ ਦੋ ਤਿੰਨ ਲੱਖ ਰੁਪਏ ਵੀ ਬੈਂਕ ਦੇ ਵਿੱਚ ਹੈਗਾ, ਤੁਸੀਂ ਆਪਣੀ ਐਪਲੀਕੇਸ਼ਨ ਲਾ ਸਕਦੇ ਹੋ, ਵੀਜ਼ਾ ਹਾਸਲ ਕਰ ਸਕਦੇ ਹੋ। ਔਰ ਇੱਕ ਜਿਹੜਾ ਮਿੱਥ ਆ ਕਿ ਬਹੁਤ ਸਾਰੇ ਪੈਸੇ ਚਾਹੀਦੇ ਆ, ਉਹ ਨਹੀਂ ਚਾਹੀਦੇ। ਕੋਈ ਟਰੈਵਲ ਹਿਸਟਰੀਜ਼ ਚਾਹੀਦੀਆਂ, ਬਿਲਕੁਲ ਨਹੀਂ ਚਾਹੀਦੀਆਂ। ਅਸੀਂ ਅੰਬੈਸੀ ਨੂੰ ਇਹ ਸਿੱਧ ਕਰਨਾ ਹੁੰਦਾ ਕਿ ਸਾਡੀਆਂ ਸੋਸ਼ਲ ਟਾਈਜ਼ ਇੱਥੇ ਸਟਰੋਂਗ ਨੇ, ਸਾਡੀਆਂ ਇਕਨੋਮਿਕ ਟਾਈਜ਼ ਇੱਥੇ ਸਟਰੋਂਗ ਨੇ ਔਰ ਸਾਡੇ ਕੋਲ ਇਸ ਜਿਹੜੀ ਸਾਡੀ ਟ੍ਰਿਪ ਆ, ਇਹਨੂੰ ਫੰਡ ਕਰਨ ਜੋਗੇ ਸਾਡੇ ਕੋਲ ਪੈਸੇ ਹੈਗੇ ਆ, ਕਿ ਜਿਹੜਾ ਅਸੀਂ ਟ੍ਰਿਪ ਤੇ ਜਾ ਰਹੇ ਆ, ਉਹਨੂੰ ਅਸੀਂ ਪੈਸੇ ਸਾਡੇ ਕੋਲ ਹੈਗੇ ਆ ਕਿ ਅਸੀਂ ਖਰਚਾਂਗੇ ਤੇ ਖਰਚ ਕੇ ਵਾਪਸ ਮੁੜ ਆਵਾਂਗੇ।
ਓਕੇ ਓਕੇ ਓਕੇ, ਠੀਕ ਹੈ ਸਰ।
ਇੰਨਾ ਕੰਮ ਹੈ।
ਤੇ ਸਰ ਇਹ ਡਾਕੂਮੈਂਟਸ ਕੀ ਇਹਦੇ ਵਿੱਚ ਚਾਹੀਦੇ ਆਪਾਂ ਨੂੰ?
ਸਾਨੂੰ ਤੁਹਾਡੇ ਕੋਲ ਸੇਵਿੰਗਸ ਚਾਹੀਦੀਆਂ ਨੇ, ਇੱਕ ਸੋਰਸ ਆਫ ਇਨਕਮ ਚਾਹੀਦਾ। ਕੋਈ ਫੰਡ, ਪ੍ਰਾਪਰਟੀਆਂ ਲੰਮੇ ਚੌੜੇ ਉਹ ਨਹੀਂ ਚਾਹੀਦਾ ਹੁੰਦਾ। ਸੋ ਤੁਹਾਡੇ ਕੋਲ ਸੇਵਿੰਗਸ ਹੋਣ ਔਰ ਤੁਹਾਡੇ ਕੋਲ ਆਮਦਨ ਦਾ ਇੱਕ ਜਰੀਆ ਹੋਵੇ ਕੁਛ ਨਾ ਕੁਛ। ਅਗਰ ਰਿਟਰਨ ਭਰਦੇ ਹੋ, ਉਹ ਖੂਬ ਆ।
ਠੀਕ ਹੈ, ਠੀਕ ਹੈ।
ਜੇ ਫਾਰਮ ਹੈਗੇ, ਉਹ ਵੀ ਬਹੁਤ ਨੇ।
ਤੇ ਸਰ ਅੱਜ ਸਰ ਤੁਸੀਂ ਆਫਿਸ ਮਿਲ ਸਕਦੇ ਹੋ ਮੈਨੂੰ?
ਹਾਂ, ਮੈਂ ਆਫਿਸ ਹੀ ਹਾਂ। ਤੁਸੀਂ ਨਕੋਦਰ ਤੋਂ, ਯੈਸ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਸਟੂਡੀਓ ਤੋਂ ਬਾਅਦ ਮੈਂ ਆਫਿਸ ਹੀ ਹੋਵਾਂਗਾ, ਤੁਸੀਂ ਆਫਿਸ ਆ ਕੇ ਮਿਲ ਸਕਦੇ ਹੋ।
ਠੀਕ ਹੈ ਸਰ, ਮੈਂ ਅੱਜ ਹੀ ਵਿਜ਼ਿਟ ਕਰਦਾ ਸਰ। Thank you sir.
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਦੋਸਤੋ, Royal Travels ਤੁਹਾਡੇ ਕਦੀ ਵੀ ਕੋਈ ਸਾਡੇ ਨਾਲ ਕੇਸ ਲਾਉਂਦੇ ਹੋ, ਅਸੀਂ ਤੁਹਾਡੇ ਪਾਸਪੋਰਟਸ ਵਗੈਰਾ ਕਦੀ ਨਹੀਂ ਰੱਖਦੇ। ਤੁਸੀਂ ਸਾਡੇ ਆਫਿਸ ਆਉਂਦੇ ਹੋ, ਸਾਡੇ ਕਿਸੇ ਕੰਧਾਂ ਤੇ ਕੋਈ ਵੀਜ਼ੇ ਨਹੀਂ ਟੰਗੇ ਹੁੰਦੇ। ਸੋ ਅਸੀਂ ਸਾਨੂੰ ਲਗਭਗ ਚੌਵੀ ਸਾਲ ਦਾ ਸਮਾਂ ਹੋ ਗਿਆ ਇਸ ਇੰਡਸਟਰੀ ਦੇ ਵਿੱਚ ਔਰ ਅਸੀਂ ਅੱਜ ਵੀ ਤੁਹਾਡੀਆਂ ਐਪਲੀਕੇਸ਼ਨ ਨੂੰ ਨਾਰਮਲ ਤਰੀਕੇ ਨਾਲ ਅਪਲਾਈ ਕਰਦੇ ਹਾਂ, ਜਿਹਦੇ 'ਚ ਕੁਝ ਚੰਦ ਹਜ਼ਾਰ ਰੁਪਏ ਦੇ ਕੇ ਤੁਸੀਂ ਆਪਣੀ ਐਪਲੀਕੇਸ਼ਨ ਸਾਡੇ ਨਾਲ ਲਾ ਸਕਦੇ ਹੋ ਔਰ ਇਹ ਚੌਵੀ ਸਾਲਾਂ ਦਾ ਤਜਰਬਾ ਤੁਹਾਨੂੰ ਵੀਜ਼ੇ ਤੱਕ ਲੈ ਕੇ ਜਾਂਦਾ ਆ। ਔਰ ਇਹ ਬਹੁਤ ਸਧਾਰਨ ਤਰੀਕੇ ਨਾਲ ਐਪਲੀਕੇਸ਼ਨਸ ਨੇ, ਕੋਈ ਬਿਨਾਂ ਜਾਦੂ ਤੋਂ। ਅਗਰ ਤੁਸੀਂ ਪੈਕੇਜੇਸ ਵੀ ਕਰਦੇ ਹੋ, ਪੈਕੇਜੇਸ ਦੀ ਕਾਸਟ ਵੀ, ਅਗਰ ਤੁਸੀਂ ਸਟੂਡੈਂਟ ਵੀਜ਼ਾ, ਮੈਂ ਚੈਨਲ ਦੇ ਉੱਪਰ ਬੋਲ ਰਿਹਾ ਕਿ ਤੁਹਾਡਾ ਖਰਚਾ ਓਨਾ ਹੀ ਰਹੇਗਾ ਜਿੰਨਾ ਕਿ ਤੁਹਾਡੀ ਐਕਚੁਅਲ ਕਾਸਟ ਹੈ। ਸੋ ਬਹੁਤ ਜ਼ਿਆਦਾ ਉੱਪਰ ਥੱਲੇ ਚੀਜ਼ਾਂ ਨਹੀਂ ਹੁੰਦੀਆਂ। ਸਧਾਰਨ ਤਰੀਕੇ ਨਾਲ ਆਪਣੇ ਕੇਸੇਸ ਅਪਲਾਈ ਕਰੋ ਔਰ ਬਾਹਰ ਜਾਣਾ ਇਹ ਪ੍ਰਿਵਿਲੇਜ ਨਹੀਂ ਹੈਗੀ, ਇਹ ਕੋਈ ਬਹੁਤ ਅਸਮਾਨੋਂ ਉਤਰੀ ਪਈ ਚੀਜ਼ ਨਹੀਂ ਹੈਗੀ, ਇੱਕ ਸਧਾਰਨ ਚੀਜ਼ ਹੈ। ਸਾਡੀ ਅਫੋਰਡੇਬਿਲਟੀ ਹੈਗੀ ਆ, ਅਸੀਂ ਸਾਰੇ ਮੁਲਕਾਂ 'ਚ ਜਾਂਦੇ ਆਉਂਦੇ ਆ, ਪਰ ਅਸੀਂ ਆਪਣੀ ਐਪਲੀਕੇਸ਼ਨਸ ਗਲਤ ਤਰੀਕੇ ਨਾਲ ਅਪਲਾਈ ਕਰ ਕਰਕੇ ਆਪਣੇ ਮਿਆਰ ਗਵਾ ਚੁੱਕੇ ਹਾਂ ਔਰ ਇਹੀ ਹਾਲ ਏਜੰਟਸ ਦਾ ਆ। ਅਲੱਗ-ਅਲੱਗ ਤਰ੍ਹਾਂ ਦੇ ਝੂਠੇ ਵਾਅਦੇ ਕਰਕੇ ਤੁਹਾਡੇ ਨਾਲ ਉਹ ਕਈ ਚੀਜ਼ਾਂ ਨੂੰ ਉੱਪਰ ਥੱਲੇ ਕਰ ਚੁੱਕੇ ਨੇ। ਬਟ ਅੱਜ ਐਪਲੀਕੇਸ਼ਨਸ ਦਾ ਸਮਾਂ ਜਾਣਕਾਰੀਆਂ ਦੇ ਨਾਲ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਕਮ ਕਰੋ ਸਰ।
ਸਰ, ਮੈਂ UK ਦਾ StudyVisa ਦੇ ਜਾਣਕਾਰੀ ਲੈਣੀ ਸੀ ਤੁਹਾਡੇ ਕੋਲੋਂ।
ਜੀ, ਕੀ ਪ੍ਰੋਫਾਈਲ ਕੀ ਵੀਰ ਜੀ ਆਪਣਾ ਦੱਸੋਗੇ ਤੁਸੀਂ?
ਸਰ, ਐਕਚੁਅਲੀ ਮੈਂ ਗ੍ਰੈਜੂ ਗ੍ਰੈਜੂਏਸ਼ਨ ਕਰ ਰਿਹਾ ਤੇ ਮੇਰਾ ਲਾਸਟ ਈਅਰ ਆ।
ਓਕੇ,
ਹਾਂਜੀ।
ਤੁਸੀਂ ਗ੍ਰੈਜੂਏਸ਼ਨ ਚੌਵੀ ਚ ਹੋਏਗੀ ਤੁਹਾਡੀ, ਰਾਈਟ?
ਹਾਂਜੀ ਸਰ, ਐਕਚੁਅਲੀ ਮੇਰਾ ਲਾਸਟ ਈਅਰ ਹੀ ਆ, then ਉਸ ਤੋਂ ਬਾਅਦ ਮੈਂ ਫਿਰ ਅੱਗੇ ਮੈਂ ਸੋਚ ਰਿਹਾ ਮੈਂ ਪੀਟੀਈ ਕਰਾਂ ਜਾਂ ਫਿਰ ਮੈਂ ਆਈਲੈਟਸ ਕਰਾਂ।
ਤੁਸੀਂ ਆਇਲਸ ਕਰੋ ਔਰ ਆਇਲਸ ਜਾਂ ਪੀਟੀਈ ਕੁਝ ਵੀ ਕਰੋ। ਅਗਰ ਯੂਕੇ ਸਪੈਸੀਫਿਕਲੀ ਜਾਣਾ ਚਾਹੁੰਦੇ ਹੋ, ਯੂਕੇ ਵੀ ਆਈ ਆਇਲਸ ਜਾਂ ਪੀਟੀਈ ਕਰ ਲੈਣੀ। ਉਹਦੇ 'ਚ ਅਗਰ ਤੁਹਾਡਾ ਸਕੋਰ ਘੱਟ ਵੀ ਆ ਜਾਵੇ ਤੇ ਉਹਦੇ 'ਚ ਅੱਧਾ ਇੱਕ ਬੈਂਡ ਦੀ ਗੁੰਜਾਇਸ਼ ਹੁੰਦੀ ਹੈ।
ਠੀਕ ਹੈ ਜੀ।
ਸੋ ਅਗਰ ਤੁਹਾਨੂੰ ਛੇ ਚਾਹੀਦੇ ਨੇ, ਤੁਹਾਡੇ ਕੋਲ ਅਗਰ ਪੰਜ ਹੈਗੇ ਆ, ਉਹਦੇ 'ਚ ਸਾਢੇ ਪੰਜ ਹੈਗੇ ਆ, ਸਾਢੇ ਪੰਜ ਈਚ ਦੇ ਨਾਲ ਤੁਸੀਂ ਯੂਕੇ ਵੀ ਆਈ ਦੇ ਨਾਲ ਆਪਣੀ ਐਪਲੀਕੇਸ਼ਨ ਲਾ ਸਕਦੇ ਹੋ। ਅਦਰਵਾਈਜ਼ ਨਾਰਮਲ ਆਇਲਟਸ ਨਾਲ ਤੁਹਾਨੂੰ ਛੇ ਚਾਹੀਦਾ ਆ।
ਮਤਲਬ ਆਫਟਰ ਗ੍ਰੈਜੂਏਸ਼ਨ ਮੈਨੂੰ ਕਿੰਨੇ ਮਤਲਬ ਸਕੋਰ ਚਾਹੀਦੇ ਹੋਣਗੇ ਆਫਟਰ ਗ੍ਰੈਜੂਏਸ਼ਨ?
ਤੈਨੂੰ ਸਾਢੇ ਛੇ ਸਕੋਰ ਚਾਹੀਦਾ ਹੈ, ਵੈਸੇ ਛੇ ਐਂਡ ਹਾਫ ਚਾਹੀਦਾ, ਬਟ there R ਯੂਨੀਵਰਸਿਟੀਜ਼ ਜਿਨ੍ਹਾਂ ਦਾ ਕ੍ਰਾਈਟੇਰੀਆ ਅਲੱਗ-ਅਲੱਗ ਹੈ, ਬਟ ਐਜ਼ ਅ ਜਨਰਲ ਤੁਹਾਨੂੰ ਸਾਢੇ ਛੇ ਸਕੋਰ ਚਾਹੀਦਾ ਹੈ ਔਰ ਸਾਢੇ ਪੰਜ ਤੋਂ ਥੱਲੇ ਨਹੀਂ ਹੋਣੇ ਚਾਹੀਦੇ।
ਜੀ। ਠੀਕ ਹੈ ਜੀ, ਠੀਕ ਹੈ। ਤੇ ਇਹ 'ਚ ਸਰ ਕਿੰਨਾ ਪ੍ਰੋਸੈਸਿੰਗ ਟਾਈਮ ਹੁੰਦਾ ਹੈ, ਮਤਲਬ ਕਿੰਨੇ ਟਾਈਮ 'ਚ ਵੀਜ਼ਾ ਆ ਜਾਂਦਾ?
ਆ ਦੇਖੋ, ਅਗਰ ਤੁਸੀਂ ਅਗਰ ਤੁਹਾਡਾ ਜਿਹੜਾ ਪ੍ਰੋਗਰਾਮ ਫਿਨਿਸ਼ ਹੋਏਗਾ, ਲਗਭਗ ਤੁਹਾਡਾ ਮਈ ਜੂਨ ਚ ਰਿਜ਼ਲਟ ਆਉਣਾ ਆ ਔਰ ਉਸ ਸਮੇਂ ਤੁਹਾਡੀ ਸੈਪਟੰਬਰ Intake ਹੋਏਗੀ, ਸੈਪਟੰਬਰ ਚੌਵੀ ਦੇ ਵਿੱਚ ਤੁਸੀਂ ਜਾਓਗੇ। ਆਪਣੀ ਸੀਟ ਰਿਜ਼ਰਵ ਕਰਨਾ ਚਾਹੁੰਦੇ ਹੋ ਤੁਸੀਂ, ਅੱਜ ਆਪਣੀਆਂ ਕਾਲਜ ਦੇ ਕੋਲੋਂ ਇੱਕ ਪ੍ਰੋਵੀਜ਼ਨ ਲੈਟਰ ਲੈ ਸਕਦੇ ਹੋ, ਜਿਹਦੇ ਨਾਲ ਤੁਹਾਡੀ ਸੀਟ ਰਿਜ਼ਰਵ ਹੋ ਜਾਂਦੀ ਹੈ, ਕਿਉਂਕਿ ਜਿਹੜਾ ਯੂਨੀਵਰਸਿਟੀਜ਼ ਨੇ ਯੂਕੇ ਦੀਆਂ, ਇਹ ਐਕਚੁਅਲ ਯੂਨੀਵਰਸਿਟੀਜ਼ ਐਜੂਕੇਸ਼ਨ ਵਾਲੀਆਂ ਨੇ।
ਠੀਕ ਹੈ ਜੀ। ਹੂੰ ਹੂੰ
ਔਰ ਇਹਦਾ ਮਤਲਬ ਕਹਿਣ ਦਾ ਇਹ ਹੈ ਕਿ ਇਹ ਕਰੀਅਰ ਓਰੀਐਂਟਡ ਨੇ, because ਕਈ ਮੁਲਕਾਂ 'ਚ ਸਾਡੇ ਲੋਕ ਜਾਂਦੇ ਨੇ, ਪੜ੍ਹਦੇ ਨੇ, ਬਟ ਜਿਹੜੀਆਂ ਜੌਬਸ ਨੇ ਉਹ ਅਸੀਂ ਸਕਿੱਲ ਵਾਲੀਆਂ ਨਹੀਂ ਕਰਦੇ।
ਹੂੰ
ਬਟ ਯੂਕੇ ਦੇ ਵਿੱਚ ਅਗਰ ਤੁਹਾਡੇ ਕੋਲ ਹਾਇਰ ਐਜੂਕੇਸ਼ਨ ਹੋਈ ਆ, ਉਹ ਸਕਿੱਲ ਬੇਸਡ ਹੈ। So U K education is very serious education, ਇਸ ਕਰਕੇ ਐਕਸਪੈਂਸਿਵ ਵੀ ਹੈ। ਸੋ ਪੰਦਰਾਂ ਸੋਲਾਂ ਲੱਖ ਰੁਪਏ ਸਾਲ ਦੀ ਫੀਸ ਹੈ।
ਹਾਂਜੀ।
ਸੋ ਤੁਸੀਂ ਜਾਣਕਾਰੀਆਂ ਇਸ ਸਾਲ 'ਚ ਜਟਾਓ, ਅਲੱਗ-ਅਲੱਗ ਯੂਨੀਵਰਸਿਟੀਜ਼ ਪਤਾ ਕਰੋ, ਆਪਣਾ ਪਸੰਦੀਦਾ ਪ੍ਰੋਗਰਾਮ ਚੁਣੋ। ਕੋਈ ਜਾਣਕਾਰੀ ਚਾਹੀਦੀ ਹੈ, ਮੇਰੇ ਨਾਲ ਆਫਿਸ ਆ ਕੇ ਮਿਲੋ, ਗੱਲਬਾਤ ਕਰੋ ਔਰ ਇਹ ਜਾਣਕਾਰੀਆਂ ਦਾ ਪ੍ਰਵਾਹ ਤੁਹਾਡੇ ਕੋਲ ਸਾਲ ਇੱਕ ਹੋਰ ਚੱਲ ਸਕਦਾ ਹੈ।
ਹੂੰ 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 ਠੀਕ। ਤੇ ਸਰ, ਇਹਦੇ ਵਿੱਚ ਕਿਹੜੇ ਕਿਹੜੇ ਡਾਕੂਮੈਂਟ ਰਿਕੁਆਇਰਡ ਹੋਣਗੇ? ਮੈਂ ਫਿਰ ਤੁਹਾਡੇ ਕੋਲ ਵਿਜ਼ਿਟ ਕਰ ਲੈਂਦਾ ਆ।
ਦਸ ਟੈਂਥ ਔਨਵਰਡ ਅਕੈਡਮਿਕਸ ਨੇ ਸਾਰੇ। ਸੋ ਤੁਸੀਂ ਮੈਨੂੰ ਇਸ ਤਰੀਕੇ ਨਾਲ ਆ ਕੇ ਮਿਲ ਸਕਦੇ ਹੋ, ਮੈਂ ਤੁਹਾਨੂੰ ਇੱਕ ਵਾਰੀ ਕਰੀਅਰ ਗਾਈਡੈਂਸ ਪੂਰੀ ਦੇ ਦਾਂਗਾ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਕੀ ਕੀ ਆਪਸ਼ਨਸ ਨੇ, ਕਿਹੜੀਆਂ ਕਿਹੜੀਆਂ ਡਿਗਰੀਜ਼ ਨੇ ਔਰ ਉਹਨਾਂ ਦੇ ਕੈਰੀਅਰਸ ਕਿਹੜੇ ਕਿਹੜੇ ਐਸੋਸੀਏਟਡ ਨੇ।
ਠੀਕ ਹੈ ਜੀ।
ਠੀਕ ਹੈ ਜੀ,
ਠੀਕ ਹੈ ਸਰ, ਕੋਈ ਗੱਲ ਨਹੀਂ, ਮੈਂ ਤੁਹਾਡੇ ਕੋਲ ਵਿਜ਼ਿਟ ਕਰ ਲੈਂਦਾ ਜੀ ਫਿਰ।
ਓਕੇ ਓਕੇ ਜੀ, ਸ਼ੁਕਰੀਆ। ਓਕੇ, ਸ਼ੁਕਰੀਆ ਜੀ।
ਓਕੇ ਜੀ, thank you sir.
ਦੋਸਤੋ, ਕਈ ਵਾਰੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਔਰ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ, ਸੋ ਕਰੀਅਰ ਕਾਉਂਸਲਿੰਗ ਚਾਹੀਦੀ ਹੁੰਦੀ ਥੋੜੀ ਬਹੁਤ। ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਫੋਨ ਦੇ ਉੱਪਰ ਵੀ, because ਬਹੁਤ ਸਾਰੇ ਬੱਚਿਆਂ ਨੇ ਮੈਡੀਕਲ ਰੱਖਿਆ ਹੁੰਦਾ ਔਰ ਪੇਰੈਂਟਸ ਦੀ ਸਮਰੱਥਾ ਨਹੀਂ ਹੁੰਦੀ ਗਾਂਹ ਮਹਿੰਗੇ ਮੈਡੀਕਲ ਕਾਲਜਾਂ 'ਚ ਦਾਖਲੇ ਕਰਾਉਣ ਦੀ। ਸੋ ਸਾਨੂੰ ਪਤਾ ਹੋਵੇ ਕਿ ਬੱਚਿਆਂ ਨੇ ਕੀ ਚੁਣਨਾ ਹੈ, ਕੀ ਕਰਨਾ ਹੈ, ਸੋ ਅਸੀਂ ਕੁਝ ਥੋੜਾ ਬਹੁਤ ਵਿਚਾਰ ਵਟਾਂਦਰਾ ਕਰ ਸਕਦੇ। ਅਸੀਂ ਬਹੁਤ ਸਾਰੇ ਸਕੂਲਾਂ 'ਚ ਵੀ ਜਾਂਦੇ ਸੀ ਇਹੀ ਕੰਮ ਲਈ। ਦੋਸਤੋ, ਤੁਹਾਡੀਆਂ ਲਗਾਤਾਰ ਕਾਲਸ ਸਾਨੂੰ ਆ ਰਹੀਆਂ ਨੇ, ਪਰ ਮਾਫ ਕਰਨਾ, ਅਸੀਂ ਇਸ ਤੋਂ ਬਾਅਦ ਕਾਲਸ ਲੈ ਨਹੀਂ ਸਕਾਂਗੇ, ਕਿਉਂਕਿ ਕਾਲਸ ਦਾ ਸਿਲਸਿਲਾ ਸ਼ੋਅ ਤੋਂ ਬਾਅਦ ਜ਼ਰੂਰ ਚੱਲਦਾ ਰਹੇਗਾ, ਬਟ ਸ਼ੋਅ ਦੇ ਦੌਰਾਨ ਤੁਹਾਡੀਆਂ ਕਾਲਸ ਇੰਨੀਆਂ ਹੀ। ਸੋ ਸ਼ੋਅ ਤੋਂ ਬਾਅਦ ਤੁਸੀਂ ਸਾਨੂੰ ਲਗਾਤਾਰ ਕਾਲ ਕਰ ਸਕਦੇ ਹੋ ਔਰ ਪੂਰਾ ਹਫਤਾ ਸਾਨੂੰ ਕਾਲ ਕਰ ਸਕਦੇ ਹੋ। ਨੰਬਰ ਯਾਦ ਰੱਖਣਾ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ। ਵੀਜ਼ਾ ਦੇ ਰਿਗਾਰਡਿੰਗ ਕਿਸੇ ਕਿਸਮ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ, ਕੋਈ ਵੀ ਐਸੀ ਚੀਜ਼ ਜਿਹੜਾ ਤੁਹਾਡਾ ਕੇਸ ਚਾਹੇ ਅੰਬੈਸੀ ਲੱਗਾ ਆ, ਚਾਹੇ ਉਹਦੇ ਬਾਬਤ, ਚਾਹੇ ਆਪਣੇ ਏਜੰਟ ਦੇ ਬਾਬਤ, ਚਾਹੇ ਤੁਹਾਨੂੰ ਕੋਈ ਗੁੰਮਰਾਹ ਕਰ ਰਿਹਾ, ਚਾਹੇ ਕੋਈ ਤੁਹਾਨੂੰ ਕਲੈਰਿਟੀ ਨਹੀਂ ਹੈਗੀ, ਚਾਹੇ ਪ੍ਰੋਡਕਟ ਦੀ ਜਾਣਕਾਰੀ, ਕੁਝ ਵੀ ਜਿਹਦੇ ਵਿੱਚ ਤੁਸੀਂ ਤੁਹਾਨੂੰ ਬੇਵਕੂਫ ਨਾ ਬਣਾਇਆ ਜਾ ਸਕੇ। ਸੋ ਸਧਾਰਨ ਤਰੀਕੇ ਨਾਲ ਅਪਲਾਈ ਕਰੋ, ਜਾਦੂ ਤੋਂ ਰਹਿਤ, because ਸਾਨੂੰ ਹਰ ਚੀਜ਼ ਲਈ ਜਾਦੂ ਨਹੀਂ ਚਾਹੀਦਾ, ਨਾਰਮਲ ਤਰੀਕੇ ਨਾਲ ਪ੍ਰੋਸੈਸ ਕਰਨੀ, ਹਾਂ ਪ੍ਰੋਸੈਸ ਲਿਆਕਤ ਨਾ ਕਰਨ ਵਾਲੀ ਜ਼ਰੂਰ ਹੋਵੇ। ਸੋ ਉਮੀਦ ਕਰਦੇ ਹਾਂ ਤੁਹਾਡੇ ਬਾਹਰ ਜਾਣ ਦੇ ਸਫ਼ਰ 'ਚ ਅਸੀਂ ਜ਼ਰੂਰ ਕਿਤੇ ਨਾ ਕਿਤੇ ਸਹਾਇਕ ਹੋਵਾਂਗੇ। ਸੋ ਅੱਜ ਲਈ ਇੰਨਾ ਹੀ, ਆਗਿਆ ਦਿਓ, ਸਤਿ ਸ਼੍ਰੀ ਅਕਾਲ।